ਤ੍ਰਿਮੂਲ ਕਾਂਗਰਸ ਦੇ ਸੰਸਦ ਮੈਂਬਰ ਮਹੁਆ ਮੋਇਤਰਾ ਨੇ ਹੁਣ ਮੋਦੀ ਸਰਕਾਰ, ਕੇਂਦਰੀ ਮੰਤਰੀ ਸ਼ਾਂਤਨੂ ਠਾਕੁਰ ਤੇ ਗੰਭੀਰ ਦੋਸ਼ ਲਗਾਏ ਨੇ। ਮਹੁਆ ਮੋਇਤਰਾ ਨੇ ਆਪਣੇ ਸੋਸ਼ਲ ਮੀਡੀਆ ਐਕਸ ਪੋਸਟ ਦੇ ਰਾਹੀਂ ਦਾਅਵਾ ਕੀਤਾ ਹੈ ਕਿ ਕੇਂਦਰੀ ਜਹਾਜ਼ਰਾਨੀ ਅਤੇ ਜਲ ਮਾਰਗ ਰਾਜ ਮੰਤਰੀ ਸ਼ਾਂਤਨੂ ਠਾਕੁਰ ਨੇ ਆਪਣੇ ਲੈਟਰ ਹੈੱਡ ਉੱਤੇ ਗਊ ਦੇ ਮਾਸ ਦੀ ਤਸਕਰੀ ਕਰਨ ਵਾਲਿਆਂ ਨੂੰ ਬੰਗਲਾਦੇਸ਼ ਸਰਹੱਦ ਪਾਰ ਕਰਾਉਣ ਦੇ ਲਈ ਪੱਤਰ ਜਾਰੀ ਕਰ ਰਹੇ ਨੇ। ਮਹੁਆ ਮੋਇਤਰਾ ਨੇ ਉਸ ਪੱਤਰ ਦੀ ਕਾਪੀ ਵੀ ਆਪਣੀ ਪੋਸਟ ਦੇ ਨਾਲ ਜਗ ਜ਼ਾਹਰ ਕੀਤੀ ਹੈ, ਜੋ ਕਿ ਬਕਾਇਦਾ ਲੈਟਰ ਹੈੱਡ ਤੇ ਹੈ। ਇਸ ਪੱਤਰ ਤੇ ਸਾਫ਼ ਵੇਖਿਆ ਜਾ ਸਕਦਾ ਹੈ ਕਿ ਇਹ 85 ਬਟਾਲੀਅਨ BSF ਦੇ ਕੰਪਨੀ ਕਮਾਂਡਰ ਨੂੰ ਜਿਹੜਾ ਉਹ ਜਾਰੀ ਕੀਤਾ ਗਿਆ। ਤ੍ਰਿਮੂਲ ਕਾਂਗਰਸ ਦੇ MP ਮਹੁਆ ਮੋਇਤਰਾ ਨੇ ਸੋਮਵਾਰ ਨੂੰ 8 ਜੁਲਾਈ ਸਵੇਰੇ ਐਕਸ ਤੇ ਲਿਖਿਆ ਕਿ ਕੇਂਦਰੀ ਮੰਤਰੀ ਨੇ BSF ਦੇ 85 BN ਨੂੰ ਆਪਣੇ ਅਧਿਕਾਰਿਤ ਲੈਟਰ ਹੈੱਡ ਤੇ ਫਾਰਮ ਛਪਵਾ ਕੇ ਭਾਰਤ ਬੰਗਲਾਦੇਸ਼ ਸਰਹੱਦ ਤੇ ਤਸਕਰਾਂ ਦੇ ਲਈ ਪਾਸ ਜਾਰੀ ਕੀਤੇ ਨੇ ਅਤੇ ਇਸ ਮਾਮਲੇ ਦੇ ਵਿੱਚ 3 ਕਿਲੋਗ੍ਰਾਮ ਬੀਫ ਲਿਜਾਣ ਦੀ ਇਜਾਜ਼ਤ ਦੇਣ ਦੀ ਮੰਗ ਕੀਤੀ ਗਈ ਹੈ। ਇਸ ਪੱਤਰ ਦੇ ਉੱਪਰ ਖੱਬੇ ਪਾਸੇ ਕੇਂਦਰੀ ਮੰਤਰੀ ਸ਼ਾਂਤਨੂ ਠਾਕੁਰ ਦਾ ਨਾਂ ਲਿਖਿਆ ਹੈ। ਇਸ ਦੇ ਵਿੱਚ BSF ਦੀ 85ਵੀਂ ਬਟਾਲੀਅਨ ਦੇ ਕੰਪਨੀ ਕਮਾਂਡਰ ਨੂੰ ਇੱਕ ਵਿਅਕਤੀ ਦਾ ਨਾਂ, ਉਸ ਦਾ ਪਤਾ, ਆਧਾਰ ਨੰਬਰ, ਸਮਾਨ ਅਤੇ ਵਜ਼ਨ ਵੀ ਲਿਖਿਆ ਹੈ। ਇਸ ਪੱਤਰ ਦੇ ਜ਼ੋਰੀਅਲ ਗਾਜ਼ੀ ਦੇ ਨਾਂ ਤੇ ਪਾਸ ਬਣਾਇਆ ਗਿਆ ਹੈ। ਪਤਾ ਹਾਕਮਪੁਰ ਦਾ ਦਿੱਤਾ ਗਿਆ। 3 ਕਿਲੋ ਬੀਫ ਸਰਹੱਦ ਪਾਰ ਲਿਜਾਣ ਦੀ ਇਜਾਜ਼ਤ ਦੇਣ ਵਾਲੀ ਗੱਲ ਸਾਫ਼ ਦਿਸਦੀ ਹੈ। ਮਹੁਆ ਮੋਇਤਰਾ ਨੇ ਇਹ ਪੋਸਟ ਵਾਇਰਲ ਹੋਣ ਤੋਂ ਬਾਅਦ ਲੋਕਾਂ ਨੇ ਕੇਂਦਰੀ ਮੰਤਰੀ ਸ਼ਾਂਤਨੂ ਠਾਕੁਰ ਤੇ ਕਈ ਤਰ੍ਹਾਂ ਦੇ ਸਵਾਲ ਉਠਾਉਣੇ ਸ਼ੁਰੂ ਕਰ ਦਿੱਤੇ ਨੇ। ਇੱਕ ਯੂਜ਼ਰ ਨੇ ਲਿਖਿਆ ਹੈ ਕਿ ਸਤਿਕਾਰਯੋਗ ਗ੍ਰਹਿ ਮੰਤਰੀ ਕਿਰਪਾ ਕਰਕੇ ਇਸ ਕੇਂਦਰੀ ਮੰਤਰੀ ਦੇ ਵਿਰੁੱਧ ਸਖਤ ਕਾਨੂੰਨੀ ਕਾਰਵਾਈ ਕਰਨ ਅਤੇ ਇੱਕ ਹੋਰ ਯੂਜ਼ਰ ਨੇ ਲਿਖਿਆ ਹੈ ਕਿ ਇੰਜ ਭਾਜਪਾ ਦਾ ਹਿੰਦੂ ਰਾਸ਼ਟਰ ਬਣਾਇਆ ਜਾਵੇਗਾ।